ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਮਾਰੂ। ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ। ਰਹਾਉ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਧਨ ਜੋਬਨ ਕਾ ਗਰਬ ਨ ਕੀਜੇ, ਕਾਗਦ ਜਿਉ ਗਲ ਜਾਹੇ। ਜੋ ਜਮ ਆਏ ਕੇਸ ਗਹਿ ਪਟਕੇ, ਤਾਂ ਦਿਨ ਕਿਸ ਨਾ ਵਸਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾ ਖਾਏਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਹੇਗਾ। ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਭਗਤ ਜੀ ਕੀ ਸਮਝਾਉਂਦੇ ਆ? ਰਾਮ ਸਿਮਰ ਆਪਦੇ ਮੂਲ ਨੂੰ ਸਮਝਣਾ। ਆਤਮਾ ਪ੍ਰਾਤਮਾ ਤੋਂ ਵਿਛੜ ਗਈ ਹੈ, ਇਹਦਾ ਮੂਲ ਕੀ ਹੈ? ਪ੍ਰਾਤਮਾ। ਰਾਮ, ਗੋਬਿੰਦ, ਇਹ ਸਾਰੇ ਉਹਦੇ ਹੀ ਨਾਂ ਨੇ, ਅੰਤਰਾਤਮਾ ਦੀ ਬਾਤ। ਸੰਤ ਲੋਕ ਕਹਿ ਲਓ, ਦੇਵ ਲੋਕ ਕਹਿ ਲਓ, ਜਿੱਥੇ ਅਸੀਂ ਇਹ ਜਨਮ ਲਿਆ ਵਾ ਸਰੀਰ ਕਰਕੇ, ਇਹ ਮ੍ਰਿਤ ਲੋਕ ਹੈ। ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਝੇ ਮਾਏ, ਜੀਵ ਲਿਖਾ ਕੇ ਆਇਆ ਪਰ ਭੁੱਲ ਗਿਆ ਇੱਥੇ। ਉਹੀ ਭਗਤ ਜੀ ਸਮਝਾਉਂਦੇ ਨੇ, ਰਾਮ ਸਿਮਰ ਪਛਤਾਏਗਾ ਮਨ। ਸਿਮਰ ਤੋਂ ਭਾਵ ਸਮਝ ਭਾਈ, ਇਹਨੂੰ ਵਿਚਾਰ ਗੁਰ ਸ਼ਬਦ ਨੂੰ, ਬਾਣੀ ਦੀ ਕਮਾਈ ਕਰ। ਪਾਪੀ ਜੀਅਰਾ ਲੋਭ ਕਰਤ ਹੈ, ਆਜ ਕੱਲ ਉੱਠ ਜਾਏਗਾ। ਇਹ ਲੋਭ ਐਂ ਤਾਂ ਜਾਣਾ ਨਹੀਂ ਹੈਗਾ, ਇਹਦੀ ਖਾਤਰ ਤਾਂ ਆਪਾਂ ਭਗਤੀ ਕਰਨੀ ਸੀਗੀ, ਪਰ ਆਪਾਂ ਤਾਂ ਭਗਤੀ ਤਾਂ ਛੱਡੋ, ਦੂਰ ਦੀ ਗੱਲ ਹੈ, ਆਪਾਂ ਤਾਂ ਧਰਮ ਕਰਮ ਹੀ ਲੋਭ ਕਰਕੇ ਕਰਦੇ ਹਾਂ। ਸੁਖਮਨੀ ਸਾਹਿਬ ਕਹਿੰਦੇ ਕਿੰਨੀ ਕਿੰਨੀ ਰੋਜ਼ ਪੜ੍ਹਦੇ ਹਾਂ, ਪਰ ਗੁਰੂ ਸਾਹਿਬ ਕੀ ਕਹਿੰਦੇ ਆ, ਕਦੇ ਧਿਆਨ ਹੀ ਨਹੀਂ ਮਾਰਿਆ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਹਿ ਮੇਵ, ਨਾਨਕ ਪ੍ਰਭ ਸਰਣਾਗਤੀ। ਕਰ ਪ੍ਰਸਾਦ ਗੁਰਦੇਵ, ਹੇ ਗੁਰਦੇਵ ਗਿਆਨ ਦੇ ਦੇਵ, ਕਿਰਪਾ ਰਹਿਮਤ ਕਰੋ, ਇਹ ਵਿਕਾਰਾਂ ਤੋਂ, ਇਹ ਲੋਭ ਤੋਂ ਸਾਡਾ ਖਹਿੜਾ ਛੁੱਟ ਜਾਵੇ, ਕਾਲ ਤੋਂ ਸਾਡਾ ਛੁਟਕਾਰਾ ਹੋ ਜਾਵੇ। ਇੱਥੇ ਭਗਤ ਜੀ ਵੀ ਉਹੀ ਸਮਝਾਉਂਦੇ ਆ, ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤਾ ਹੈ, ਆਜ ਕੱਲ ਉੱਠ ਜਾਏਗਾ। ਰਹਾਉ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਧਨ ਜੋਬਨ ਕਾ ਗਰਬ ਨ ਕੀਜੇ, ਕਾਗਦ ਜਿਉ ਗਲ ਜਾਏਗਾ। ਇਹੀ ਸਾਡੀ ਜੀਵਨ ਦੀ ਲੀਲਾ ਹੈ ਭਾਈ। ਛਿਨ ਮੇ ਕੌੜੇ ਹੋਏ ਜਿਤਨੇ ਮਾਇਆ ਭੋਗ, ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੇ ਪਈ ਪਰਾਈ। ਛਿਨ ਹੀ ਲੱਗਦਾ ਹੈ, ਪਰ ਉਹ ਛਿਨ ਕਦੋਂ ਆ ਜਾਵੇ ਸਾਨੂੰ ਕੋਈ ਪਤਾ ਨਹੀਂ। ਲਾਲਚ ਦੇ ਵਿੱਚ ਅਸੀਂ ਤੁਰੇ ਫਿਰਦੇ ਹਾਂ, ਜਨਮ ਐਵੇਂ ਗਵਾ ਲੈਂਦੇ ਹਾਂ। ਧਨ ਆ ਜਾਂਦਾ, ਸੰਸਾਰ ਮੰਨਣ ਲੱਗ ਜਾਂਦਾ, ਜੋਬਨ ਗਰਬ ਨਾ ਕੀਜੇ, ਕਹਿੰਦੇ ਕਾਗਜ਼ ਜਿਉਂ। ਕਿੰਨਾ ਕੁ ਚਿਰ ਹੈ ਭਾਈ ਸੰਸਾਰ? ਉਹੀ ਸੰਸਾਰ ਫਿਰ ਜੁੱਤੀਆਂ ਮਾਰਦਾ, ਉਹੀ ਸੰਸਾਰ ਹਾਰ ਪਵਾਉਂਦਾ। ਇਹੀ ਤਾਂ ਸਮਝਣਾ ਸੀਗਾ ਭਾਈ। ਜਬ ਜਮ ਆਏ ਕੇਸ ਗਹਿ ਪਟਕੇ, ਤਾਂ ਦਿਨ ਕਿਸ ਨਾ ਬਸਾਏਗਾ। ਫਿਰ ਕਿਹੜੇ ਧਰਮੀ ਨੂੰ ਬੁਲਾਏਗਾ ਉੱਥੇ, ਜਦੋਂ ਜਮਾਂ ਨੇ ਬੋਦੀਆਂ ਤੋਂ ਫੜਿਆ ਕਿ ਭਾਈ ਫਿਰ ਕੌਣ ਤੈਨੂੰ ਬਚਾਊਗਾ ਉੱਥੇ ਆ ਕੇ। ਭਗਤ ਜੀ ਸਮਝਾਉਂਦੇ ਆ, ਜੋ ਜਮ ਆਏ ਕੇਸ ਗਹਿ ਪਟਕੇ, ਤਾਂ ਦਿਨ ਕਿਸ ਨਾ ਬਸਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ। ਸਿਮਰਨ ਤੋਂ ਭਾਵ ਸਮਝਿਆ ਨਹੀਂ, ਭਜਨ ਉਹਦੇ ਨਾਲ ਜੁੜੇ ਨਹੀਂ, ਦਇਆ ਨਾਮ ਬਾਰੇ ਸਮਝਾਇਆ ਨਹੀਂ ਕਿਸੇ ਨੂੰ, ਆਪ ਜਪੇ ਅਵਰੇ ਨਾਮ ਜਪਾਵੇ, ਸੇਵਾ ਨਹੀਂ ਕੀਤੀ, ਦਇਆ ਨਹੀਂ ਆਈ ਤੇਰੇ ਅੰਦਰ। ਦਇਆ ਤਾਂ ਤਾਂ ਆਊਗੀ ਜੇ ਆਪਦੇ ਕੋਲੇ ਕੁਛ ਹੋਊਗਾ। ਭੁਗਤ ਗਿਆਨ ਦਇਆ ਭੰਡਾਰਨ।
ਜਪਜੀ ਸਾਹਿਬ ਸਤਿਗੁਰ ਸਮਝਾਉਂਦੇ ਨੇ। ਭੰਡਾਰਾ ਤਾਂ ਤਾਂ ਕਰੂਗਾ ਗਿਆਨ ਦਾ, ਰੋਟੀਆਂ ਦਾ ਲਾ ਦਿੰਦੇ ਹਾਂ, ਲੰਗਰ ਦਾ ਲਾ ਦਿੰਦੇ ਹਾਂ ਅਸੀਂ, ਪਰ ਗਿਆਨ ਦਾ ਭੰਡਾਰਾ ਕਰਨਾ ਸੀ, ਉਹ ਤਾਂ ਹੈ ਹੀ ਨਹੀਂ। ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਆਪ ਵੀ ਚੋਟਾਂ ਖਾਵਾਂਗੇ, ਦੂਜਿਆਂ ਨੂੰ ਵੀ ਫਸਾਵਾਂਗੇ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਧਰਮ ਹੀ ਅੰਤਰਾਤਮਾ ਦੀ ਆਵਾਜ਼, ਫਿਰ ਉਹਨੂੰ ਕੀ ਜਵਾਬ ਦੇਵਾਂਗੇ ਆਪਾਂ ਭਾਈ? ਇੱਕ ਵਾਰ ਤਾਂ ਜਾਣਾ ਹੀ ਪੈਣਾ ਅੰਦਰ ਆਪਾਂ ਨੂੰ, ਉੱਥੇ ਛੁਟਕਾਰਾ ਹੋਣਾ ਆਪਣਾ। ਜੇ ਆਪਾਂ ਸਰੀਰ 'ਚ ਰਹਿੰਦੇ ਰਹਿੰਦੇ ਚਲੇ ਗਏ, ਇਹ ਤਿਆਗ ਕਰ ਲਿਆ, ਇਹ ਵਿਕਾਰਾਂ 'ਤੇ ਵਿਜੇ ਪ੍ਰਾਪਤ ਕਰ ਲਈ, ਮਨ ਜੀਤੇ ਜਗਜੀਤ, ਤਾਂ ਫਿਰ ਆਪਾਂ ਨੂੰ ਕਾਲ ਕੀ ਕਹਿੰਦਾ ਭਾਈ? ਕੁਛ ਨਹੀਂ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ। ਅੰਤੇ ਮਿਲੇ ਗੋਪਾਲ ਦਾ ਦਰਸ਼ਨ ਵੀ ਹੋਊਗਾ, ਜਮ ਵੀ ਛੱਡ ਦੇਣਗੇ। ਨਹੀਂ ਫਿਰ ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ, ਫਿਰ ਕੀ ਜਵਾਬ ਦੇਵਾਂਗੇ ਭਾਈ? ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਇਹ ਸੰਸਾਰੀ ਸੰਤਾਂ ਨੂੰ ਸਮਝਾਉਂਦੇ ਆ, ਜਿਨ੍ਹਾਂ ਦੇ ਮਗਰ ਅਸੀਂ ਗੇੜੇ ਲਾਉਂਦੇ ਆ, ਉਹ ਸਰੀਰ ਕਰਕੇ ਸੰਤ ਨੇ ਭਾਈ, ਮਨ ਕਰਕੇ ਨਹੀਂ ਸੰਤ। ਭਾਗ ਹੁਆ ਗੁਰ ਸੰਤ ਮਿਲਾਇਆ। ਗੁਰ ਸੰਤ ਤੋਂ ਭਾਵ ਸ਼ਾਂਤ ਆਤਮਾ, ਗਿਆਨ ਰੂਪੀ ਆਤਮਾ। ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਜਿਹੜਾ ਹਿਰਦੇ 'ਚ ਹੀ ਦਿਖਾ ਦੇਵੇ ਉਹ ਸੰਤ ਹੈ। ਪਰ ਇਸ ਦਾ ਸਰੀਰ ਕਰਕੇ ਦੇਖਣ ਦੀ ਲੋੜ ਹੀ ਨਹੀਂ ਪੈਂਦੀ, ਸਰੀਰ ਕਰਕੇ ਸੰਤ ਬਣੇ ਹੋਏ, ਸਤਿਗੁਰ ਵੀ ਬਣੇ ਆ, ਗੁਰੂ ਵੀ ਬਣੇ ਫਿਰਦੇ ਆ, ਪਰ ਬਾਣੀ ਕੀ ਕਹਿ ਰਹੀ ਹੈ, ਇਹਦਾ ਧਿਆਨ ਹੀ ਨਹੀਂ ਮਾਰਿਆ ਕਰ। ਉਹੀ ਭਗਤ ਜੀ ਕਹਿੰਦੇ ਨੇ, ਕਹਿਤ ਕਬੀਰ ਸੁਨੋ ਰੇ ਸੰਤੋ, ਸੰਸਾਰੀ ਸੰਤਾਂ ਨੂੰ ਤਾਂ ਉਪਦੇਸ਼ ਹੈ ਭਾਈ। ਸਾਧ ਸੰਗਤ ਤਰ ਜਾਏਗਾ। ਇਹ ਸਾਧ ਸੰਗਤ ਕਰਨੀ ਹੈ ਸ਼ਬਦ ਦੀ, ਮਨ ਨੂੰ ਸਾਧਣਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਈ, ਨਹੀਂ ਤਾਂ ਫਿਰ ਆ ਰਿਹਾ ਕਾਲ ਭਾਈ। ਉਹੀ ਭਗਤ ਜੀ ਨੇ ਕਿਹਾ, ਜੋ ਜਮ ਆਏ ਕੇਸ ਗਹਿ ਪਟਕੇ, ਤਾਂ ਦਿਨ ਕਿਸ ਨੂੰ ਬਸਾਏਗਾ, ਫਿਰ ਕਿਹਨੂੰ ਬੁਲਾਵਾਂਗੇ। ਸੁਖਮਨੀ ਸਾਹਿਬ ਸਤਿਗੁਰਾਂ ਨੇ ਸਮਝਾਇਆ ਆਪਾਂ ਨੂੰ, ਤਿਸ ਤਜ ਅਵਰ ਕਹਾਂ ਕੋ ਜਾਏ, ਸਭ ਸਰ ਏਕ ਨਿਰੰਜਣ ਰਾਏ। ਜਿਹਦੀ ਓਟ ਲਈ ਬੈਠਾ ਸਰਨ ਚੱਲਿਆ, ਉਹਦੇ ਹੁਕਮ ਕਿਹਦਾ ਚੱਲਦਾ? ਉਹ 'ਤੇ ਵੀ ਨਿਰੰਜਣ ਦਾ ਹੀ ਹੁਕਮ ਚੱਲਦਾ ਹੈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਇਹ ਸਾਧ ਸੰਗਤ ਕਰੀਏ, ਸੰਤ ਲੋਕ ਪਹੁੰਚੀਏ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਹੁਣ ਵੇਲਾ ਹੈ, ਸੰਤ ਦਰਸ਼ਨ ਕਰਨਾ ਹੈ, ਸੰਤ ਲੋਕ ਪਹੁੰਚਣਾ ਹੈ। ਇਹਾਂ ਖਾੜ ਚਲੋ ਹਰ ਲਾਹਾ, ਇੱਥੇ ਕੀ ਖੱਟਣਾ? ਹਰ ਲਾਹਾ, ਹਰ ਕਥਾ ਹੈ ਬਾਣੀ, ਹਰ ਦਾ ਗਿਆਨ ਆਪਣੇ ਮੂਲ ਦਾ, ਇਹ ਲੈ ਕੇ ਆਪਾਂ ਇੱਥੋਂ ਜਾਣਾ। ਆਗੇ ਬਸਨ ਸੇਲਾ, ਜੇ ਕਿਸੇ ਨੇ ਅੱਗੇ ਪਹੁੰਚਣਾ ਵਾ ਤਾਂ ਆਓ ਸਾਰੇ ਮਿਲ ਕੇ ਇਹ ਰੱਬੀ ਬਾਣੀ ਨਾਲ ਜੁੜ ਕੇ ਆਪਾਂ ਇਹ ਭਵ ਸਾਗਰ ਪਾਰ ਕਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।